ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ। ਮੈਂ KS ਨੂਰ। ਪਿਆਰੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਬੇਗਮਪੁਰਾ ਸ਼ਕਤੀ ਵੈਬ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਦੰਗਲ ਪੰਚਾਇਤੀ ਚੋਣਾਂ ਦਾ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਦੇ ਵਿੱਚ ਅਸੀਂ ਬਹੁਤ ਸਾਰੇ ਸਰਪੰਚ ਸਾਹਿਬਾਨਾਂ ਨਾਲ ਗੱਲ ਕਰ ਚੁੱਕੇ ਹਾਂ ਤੇ ਅੱਜ ਅਸੀਂ ਹਲਕਾ ਫਗਵਾੜਾ ਦੇ ਪਿੰਡ ਖਲਵਾੜਾ ਕਲੋਨੀ ਵਿਖੇ ਪਹੁੰਚੇ ਹਾਂ, ਜਿੱਥੇ ਅਸੀਂ ਗੱਲ ਕਰਾਂਗੇ ਉੱਥੋਂ ਦੇ ਨੁਮਾਇੰਦੇ ਚੁਣੇ ਗਏ ਨਵੇਂ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਮੇਰਾ ਜਗਜੀਵਨ ਹੈ, ਜਗਜੀਵਨ ਲਾਲ।
ਇਹ ਜਗਜੀਵਨ ਲਾਲ ਜੀ, ਕਿਹੋ ਜਿਹਾ ਫੀਲ ਹੋ ਰਿਹਾ ਕਿ ਤੁਹਾਨੂੰ ਜਿਵੇਂ ਤੁਹਾਨੂੰ ਇਸ ਪਿੰਡ ਦੇ ਵਿੱਚੋਂ ਸਰਪੰਚ ਚੁਣਿਆ ਹੈ ਔਰ ਕੀ ਰੱਖਦੇ ਹੋ ਤੁਸੀਂ ਮਨ ਵਿੱਚ ਐਸੀ ਆਸਾਂ ਜੀ ਜਿਹਦਾ ਤੁਹਾਨੂੰ?
ਪਹਿਲੀ ਗੱਲ ਤਾਂ ਇਹ ਹੈ ਕਿ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਦੂਸਰੀ ਇਹ ਹੈ ਕਿ ਮੈਂ ਪਿੰਡ ਦੇ ਸਾਰੇ ਸੱਜਣਾਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਨੂੰ ਕਾਫੀ ਫਰਕ ਨਾਲ ਜਿਤਾਇਆ ਉਹਨਾਂ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਤੇ ਮੇਰੇ ਕੁਝ ਏਜੰਡੇ ਨੇ, ਮਤਲਬ ਮੈਂ ਕੁਝ ਪਿੰਡ ਲਈ ਕਰਨਾ ਚਾਹੁੰਦਾ ਹਾਂ, ਕਿਉਂਕਿ ਸਾਡੇ ਇੱਧਰ ਪਿੰਡ ਦਾ ਕਾਫੀ ਕੰਮ ਨਹੀਂ ਹੋਇਆ, ਗਲੀਆਂ ਨਾਲੀਆਂ, ਨਾ ਇੱਥੇ ਬੱਚਿਆਂ ਦਾ ਗਰਾਊਂਡ ਆ, ਨਾ ਜਿੰਮ ਆ, ਕਈ ਕੰਮ ਕਰਨ ਵਾਲੇ ਆ ਜਿਨ੍ਹਾਂ ਨੂੰ ਮੈਂ ਨੇਪਰੇ ਚਾੜ੍ਹਨਾ ਚਾਹੁੰਦਾ।
ਠੀਕ ਹੈ ਜੀ। ਹੂੰ ਹੂੰ
ਤੇ ਜੇ ਤੁਸੀਂ ਇਜਾਜ਼ਤ ਹੋ ਤਾਂ ਮੈਂ ਦੱਸ ਦਿੰਦਾ ਹਾਂ ਵੀ ਕਿਹੜੇ ਕਿਹੜੇ ਮੇਰੇ ਏਜੰਡੇ ਆ।
ਠੀਕ ਹੈ, ਕਰਦੇ ਹਾਂ ਜੀ ਤੁਹਾਨੂੰ ਆਪਾਂ। ਇਹ ਟੋਟਲ ਆਬਾਦੀ ਕਿੰਨੀ ਹੈਗੀ ਆਪਣੇ ਪਿੰਡ ਦੀ ਜੀ?
ਆਪਣੇ ਪਿੰਡ ਦੀ ਆਬਾਦੀ ਲਗਭਗ ਹੈਗੀ ਜੀ 1500, 15 ਤੋਂ 1700 ਆਬਾਦੀ ਹੈ। ਜਿਹੜੀ ਇਹਦੀ ਵੋਟ ਆ ਉਹ 997 ਵੋਟਾਂ ਨੇ ਜੀ ਇੱਥੇ ਵੋਟਰ ਨੇ ਆਪਣੇ।
ਠੀਕ ਹੈ ਜੀ। ਤੇ ਇਸ ਵਾਰ ਕਿੰਨੀਆਂ ਵੋਟਾਂ ਪੋਲ ਹੋਈਆਂ ਨੇ, ਤੁਹਾਨੂੰ ਕਿੰਨੀਆਂ ਵੋਟਾਂ ਮਿਲੀਆਂ ਨੇ ਤੇ ਤੁਸੀਂ ਕਿੰਨੀ ਲੀਡ ਦੇ ਨਾਲ ਜੇਤੂ ਰਹੇ ਹੋ ਇਹਨਾਂ ਚੋਣਾਂ ਵਿੱਚ?
ਇਹਨਾਂ ਚੋਣਾਂ ਵਿੱਚ 832 ਵੋਟਾਂ ਪੋਲ ਹੋਈਆਂ ਸੀਗੀਆਂ, ਜਿਨ੍ਹਾਂ ਚੋਂ ਮੈਨੂੰ 295 ਵੋਟਾਂ ਪਈਆਂ ਤੇ ਸੈਕਿੰਡ ਜਿਹੜਾ ਸੀਗਾ ਰਨਰ ਆਪਣੇ, ਉਹਨਾਂ ਨੂੰ 150 ਵੋਟਾਂ ਪਈਆਂ। 145 ਵੋਟ ਦੀ ਮੇਰੀ ਲੀਡ ਸੀ ਜੀ।
ਠੀਕ ਹੈ ਜੀ, ਯਾਨੀ ਕਿ ਬਹੁਤ ਵੱਡੇ ਫਰਕ ਨਾਲ 145 ਵੋਟਾਂ ਦੇ ਨਾਲ ਤੁਸੀਂ ਜਿੱਤੇ ਹੋ ਇਸ ਪਿੰਡ ਦੇ ਵਿੱਚੋਂ। ਤੇ ਤੁਸੀਂ ਜਿੱਥੇ ਤੁਹਾਨੂੰ ਪਿੰਡ ਵਾਸੀਆਂ ਨੇ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ ਵੋਟ ਇੰਨੇ ਵੱਡੀ ਲੀਡ ਦੇ ਨਾਲ ਜਿਤਾਇਆ ਹੈ, ਤੇ ਤੁਸੀਂ ਕੀ ਕਰਨਾ ਚਾਹੋਗੇ ਪਿੰਡ ਦੇ ਲਈ? ਕਿਉਂਕਿ ਤੁਸੀਂ ਹੁਣ ਦੱਸਿਆ ਕੁਝ ਪਿੰਡ ਦੀਆਂ ਬੁਨਿਆਦੀ ਸਹੂਲਤਾਂ ਬਹੁਤ ਘੱਟ ਮਿਲੀਆਂ ਨੇ ਇਸ ਪਿੰਡ ਨੂੰ, ਕਾਰਨ ਕੀ ਹੈ ਔਰ ਤੁਸੀਂ ਕੀ ਕਰਨਾ ਚਾਹੁੰਦੇ ਹੋ ਪਿੰਡ ਦੇ ਲਈ?
ਦੇਖੋ ਜੀ, ਜਿਹੜਾ ਪਿੰਡ ਦੇ ਮੇਨ ਬੁਨਿਆਦੀ ਸਹੂਲਤਾਂ ਉਹ ਇੱਥੇ ਕਾਫੀ ਉਹਨਾਂ ਦੀ ਕਮੀ ਆ, ਜਿਸ ਕਰਕੇ ਸਾਨੂੰ ਇਸ ਪਿੰਡ ਦੀ ਜਿਹੜੀ ਪੰਚਾਇਤ ਸੀ ਉਹ ਅਲੱਗ ਕਰਾਉਣੀ ਪਈ। ਤੇ ਉਸ ਤੋਂ ਬਾਅਦ ਮੈਨੂੰ ਇਸ ਕਰਕੇ ਵੀ ਇਸ ਚੋਣ ਮੈਦਾਨ 'ਚ ਉਤਰਨਾ ਪਿਆ ਕਿਉਂਕਿ ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਸੀ ਤੇ ਪਿੰਡ ਦੇ ਜਿਹੜੇ ਕੰਮ ਰੁਕੇ ਹੋਏ ਅਧੂਰੇ ਨੇ ਉਹਨਾਂ ਨੂੰ ਕਰਨਾ ਚਾਹੁੰਦਾ ਸੀ। ਮੇਨ ਗੱਲ ਤਾਂ ਇਹੀ ਹੈ ਜੀ ਕਿ ਇਸ ਪਿੰਡ 'ਚ ਜਿਹੜਾ ਮੇਨ ਜਿਹੜਾ ਬੇਸਿਕ ਸਹੂਲਤ ਹੁੰਦੀ ਹੈ, ਨਾਲੀਆਂ ਗਲੀਆਂ, ਉਹ ਇੱਧਰ ਸਾਡੇ ਇੰਟਰਲੋਕਿੰਗ ਕੋਈ ਨਹੀਂ ਲੱਗੀ ਹੋਈ। ਦੂਸਰੀ ਗੱਲ, ਇੱਥੇ ਬੱਚੇ ਆਬਾਦੀ ਜ਼ਿਆਦਾ ਹੋਣ ਕਰਕੇ ਪਿੰਡ ਵੀ ਹੁਣ ਅਲੱਗ ਹੋ ਗਿਆ ਤੇ ਗਰਾਊਂਡ ਦਾ ਕੋਈ ਪ੍ਰਬੰਧ ਨਹੀਂ ਹੈ।
ਠੀਕ ਹੈ ਜੀ।
ਨੌਜਵਾਨਾਂ ਲਈ ਜਿੰਮ ਚਾਹੀਦਾ, ਉਹਦੇ ਲਈ ਵੀ ਮੈਂ ਕਾਫੀ ਕੋਸ਼ਿਸ਼ ਕਰੂੰਗਾ।
ਠੀਕ ਹੈ ਜੀ।
ਤੇ ਡਿਸਪੈਂਸਰੀ ਇੱਥੇ ਨਹੀਂ ਹੈਗੀ।
ਠੀਕ ਹੈ ਜੀ।
ਕੋਈ ਵੀ, ਕਿਉਂਕਿ ਆਬਾਦੀ ਜ਼ਿਆਦਾ, ਡਿਸਪੈਂਸਰੀ ਹੋਣੀ ਚਾਹੀਦੀ ਸਰਕਾਰੀ, ਉਹ ਵੀ ਨਹੀਂ ਹੈਗੀ।
ਹੂੰ ਹੂੰ
ਬਾਕੀ ਇੱਥੇ ਕੂੜੇ ਦਾ ਮਤਲਬ ਕਿ ਕੋਈ ਕੂੜਾ ਸਿੱਟਣ ਲਈ, ਕੋਈ ਢੇਰਾਂ ਲਈ ਕੋਈ ਪ੍ਰੋਪਰ ਜਗ੍ਹਾ ਨਹੀਂ ਹੈਗੀ ਪਿੰਡ ਸਾਰੇ 'ਚ ਹੀ ਇੱਧਰ।
ਹੂੰ। ਡੰਪ ਦੀ ਕਮੀ ਹੈ।
ਹਾਂਜੀ, ਡੈਂਪ ਦੀ ਕਮੀ ਆ, ਉਹਦੇ ਬਾਰੇ ਵਿੱਚ ਵੀ ਅਸੀਂ ਕੰਮ ਕਰਾਂਗੇ, ਉਹ ਵੀ ਸਾਡੇ ਏਜੰਡੇ 'ਚ ਹੀ ਆ।
ਠੀਕ ਹੈ ਜੀ।
ਬਾਕੀ ਜਿਹੜੇ ਬੁਢਾਪਾ ਪੈਨਸ਼ਨਾਂ ਆ ਜਾਂ ਵਿਧਵਾ ਪੈਨਸ਼ਨਾਂ, ਉਹਨਾਂ ਵੀ ਲੋਕਾਂ ਨੂੰ ਬਹੁਤ ਖੱਜਲ ਖੁਆਰ ਹੋਣਾ ਪੈਂਦਾ ਹੈ।
ਠੀਕ ਹੈ ਜੀ।
ਕਈ ਵਾਰੀ ਉਹਨਾਂ ਦੀਆਂ ਕਈਆਂ ਬੰਦਿਆਂ ਦੇ ਨਹੀਂ ਲੱਗੀਆਂ ਹੈਗੀਆਂ, ਉਹ ਵੀ ਅਸੀਂ ਪਹਿਲ ਦੇ ਆਧਾਰ 'ਤੇ ਲਵਾਵਾਂਗੇ।
ਹੂੰ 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 ਹੂੰ। ਠੀਕ ਹੈ।
ਹੋਰ ਵੀ ਜਿਹੜੇ ਕੋਈ ਕੰਮ ਹੋਣਗੇ ਪਿੰਡ ਦੇ, ਜਿੱਦਾਂ ਮੰਨ ਲਓ ਸਾਡੇ ਕੋਲ ਇੱਕ ਕਮਿਊਨਿਟੀ ਹਾਲ ਲਈ ਜਗ੍ਹਾ ਛੱਡੀ ਹੋਈ ਹੈ ਵਿਆਹਾਂ ਸ਼ਾਦੀਆਂ ਲਈ, ਸਾਡਾ ਇੱਥੇ ਉਦੇਸ਼ ਹੈ ਕਿ ਅਸੀਂ ਇੱਥੇ ਕੋਈ ਨਾ ਕੋਈ ਵਧੀਆ ਹਾਲ ਟਾਈਪ ਬਣਾਇਆ ਜਾਵੇ, ਕਮਿਊਨਿਟੀ ਹਾਲ ਵੱਡਾ, ਜਿੱਥੇ ਗਰੀਬ ਪਰਿਵਾਰ ਜਾਂ ਮੰਨ ਲਓ ਵੀ ਸਾਰੇ ਜਿਹੜੇ ਹੈਗੇ ਮਿਡਲ ਕਲਾਸ ਗਰੀਬ ਪਿੰਡ ਵਾਲੇ ਉੱਥੇ ਆਪਣਾ ਕਰ ਸਕਣ ਵਿਆਹ ਸ਼ਾਦੀ ਦਾ ਪ੍ਰੋਗਰਾਮ।
ਹੂੰ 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 ਹੂੰ। ਠੀਕ ਹੈ ਜੀ। ਠੀਕ ਹੈ ਜੀ। ਤੇ ਇੰਨਾ ਕੁਝ ਤੁਸੀਂ ਪਿੰਡ ਦੇ ਬਾਰੇ ਸੋਚਿਆ ਹੈ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਪਹਿਲੀ ਪੰਚਾਇਤ ਹੈ ਉਸਨੇ ਇਸ ਪਿੰਡ ਦੇ ਨੂੰ ਨਜ਼ਰਅੰਦਾਜ਼ ਕੀਤਾ ਹੈ?
ਬਿਲਕੁਲ ਜੀ, ਨਜ਼ਰਅੰਦਾਜ਼ ਕੀਤਾ। ਜੇ ਨਜ਼ਰਅੰਦਾਜ਼ ਕੀਤਾ ਤਾਂ ਹੀ ਸਾਨੂੰ ਇਹ ਪਿੰਡ ਨੂੰ ਇਹਦੀ ਵੱਖਰੀ ਪੰਚਾਇਤ ਬਣਾਉਣੀ ਪਈ ਸਾਰੇ ਪਿੰਡ ਨੂੰ, ਕਿਉਂਕਿ ਪਿੰਡ ਵੱਡਾ ਹੋਣ ਕਰਕੇ ਹੋ ਸਕਦਾ ਕੋਈ ਸਰਪੰਚ ਦੀ ਵੀ ਮਜਬੂਰੀ ਹੋਵੇ, ਪਰ ਜਿੱਦਾਂ ਦੇਖਿਆ ਜਾਵੇ ਤੇ ਉੱਧਰ ਜਿਹੜਾ ਆਪਣੇ ਕੈਲ ਤੋਂ ਪਰੇ ਪਰੇ ਪਿੰਡ ਆ ਸਾਰਾ, ਉਹ ਸਾਰਾ ਇੰਟਰਲੋਕਿੰਗ ਲੱਗੀ, ਉੱਥੇ ਕਾਫੀ ਬੁਨਿਆਦੀ ਸਹੂਲਤਾਂ ਹੈਗੀਆਂ, ਸਾਫ਼ ਸਫਾਈ ਦਾ ਕਾਫੀ ਪ੍ਰਬੰਧ ਆ।
ਹੂੰ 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 ਹੂੰ
ਪਰ ਇੱਧਰਲੇ ਪਾਸੇ ਕਲੋਨੀ ਹੋ ਗਿਆ, ਉੱਚਾ ਖਲਵਾੜਾ ਹੋ ਗਿਆ, ਇਹ ਸਾਰਾ ਜਿਹੜਾ ਇਹਨਾਂ ਬੇਸਿਕ ਸਹੂਲਤਾਂ ਤੋਂ ਸੱਖਣਾ ਆ, ਤੇ ਇਸ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ ਤੇ ਪੰਚਾਇਤ ਵੀ ਅਲੱਗ ਕਰਾਈ ਤੇ ਚੋਣ ਵੀ ਲੜਨੀ ਪਈ।
ਹੂੰ ਹੂੰ। ਠੀਕ ਹੈ ਜੀ। ਠੀਕ ਜੀ। ਤੇ ਤੁਸੀਂ ਸਮਝਦੇ ਹੋ ਕਿ ਇਸ ਨੂੰ ਤੁਹਾਡੀ ਕਲੋਨੀ ਨੂੰ ਜਾਂ ਉੱਚੀ ਖਲਵਾੜੇ ਨੂੰ ਇਹ ਕਿਹੜੀਆਂ ਕਿਹੜੀਆਂ ਮੇਨ ਬੇਸਿਕ ਪ੍ਰੋਬਲਮਸ ਹੈਗੀਆਂ ਨੇ ਜਿਹਨਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰੋ?
ਬੇਸਿਕ ਪ੍ਰੋਬਲਮ ਤਾਂ ਇਹੀ ਹੈ ਕਿ ਜੀ ਜਿਹੜਾ ਖਲਵਾੜਾ ਉੱਚਾ ਹੋ ਗਿਆ ਜਾਂ ਇੱਥੇ ਸਾਡੀ ਕਲੋਨੀ ਹੋ ਗਈ ਆਪਣੇ, ਜਾਂ ਸਾਹਮਣੇ ਕਲੋਨੀ ਹੈ, ਇੱਧਰ ਮਹੱਲੇ ਨੇ, ਉਹਨਾਂ 'ਚ ਮੇਨ ਇਹੀ ਹੈ ਕਿ ਉੱਥੇ ਜਿਹੜੀਆਂ ਗਲੀਆਂ ਜਾਂ ਨਾਲੀਆਂ ਬਣੀਆਂ ਹੋਈਆਂ ਨੇ ਉਹ ਅੱਜ ਤੋਂ 15-15 ਸਾਲ ਪਹਿਲਾਂ ਦੀਆਂ, ਇੱਟਾਂ ਨਹੀਂ ਲੱਗੀਆਂ ਹੋਈਆਂ ਉਹਨਾਂ 'ਚ, ਭੱਠੇ ਵਾਲੀਆਂ ਇੱਟਾਂ।
ਹੂੰ ਹੂੰ। ਠੀਕ ਠੀਕ ਹੈ ਜੀ।
ਤੇ ਮੇਨ ਮੇਰਾ ਜਿਹੜਾ ਫੋਕਸ ਆ ਪਹਿਲਾਂ ਵੀ ਚਲੋ ਉਹਨਾਂ ਨੂੰ ਜਾਣੀ ਕਿ ਲੋਕਾਂ ਦੇ ਚੱਲਣ ਫਿਰਨ ਲਈ ਤਾਂ ਪੱਧਰਾ ਹੋਵੇ ਤੇ ਉਹਨਾਂ ਦੇ ਗੰਦੇ ਪਾਣੀ ਦਾ ਨਿਕਾਸ ਸਹੀ ਹੋਵੇ।
ਬਿਲਕੁਲ ਬਿਲਕੁਲ, ਹਾਂਜੀ। ਹੂੰ
ਤੇ ਬਾਕੀ ਸਾਡੇ ਉਹ ਕੈਲ ਹੈਗੀ ਜਿਹਦੇ 'ਚ ਪਾਣੀ ਡਿੱਗਦਾ, ਡਰੇਨ ਆ ਗੰਦੇ ਨਾਲੇ ਗੰਦਾ ਪਾਣੀ ਜਿੱਥੇ ਜਾਂਦਾ, ਉਹ ਪੂਰੀ ਭਰੀ ਹੋਈ ਹੈ ਲੈਵਲ ਮਿੱਟੀ ਨਾਲ, ਉਹਨੂੰ ਉਹਦੀ ਸਫਾਈ ਕਰਾਉਣਾ।
ਹੂੰ। ਠੀਕ ਠੀਕ ਹੈ ਜੀ।
ਬਾਕੀ ਸਕੂਲ ਆ, ਉਹਨੂੰ ਵੀ ਅਸੀਂ ਅਪਗ੍ਰੇਡ ਕਰਾਉਣਾ ਚਾਹੁੰਦੇ ਹਾਂ, ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ।
ਤੇ ਬਾਕੀ ਹੋਰ ਜਿਹੜੀਆਂ ਸਹੂਲਤਾਂ ਉਹ ਵੀ ਅਸੀਂ ਪ੍ਰੋਵਾਈਡ ਕਰਾਵਾਂਗੇ, ਜਿੱਦਾਂ ਜਿੱਦਾਂ ਸਾਨੂੰ ਪਿੰਡ ਵਾਲੇ ਦੱਸਣਗੇ ਕਿ ਉਹਨਾਂ ਨੂੰ ਇਹ ਕੁਛ ਕਮੀਆਂ ਨੇ ਜਿਹੜੀਆਂ ਮੇਰੇ ਧਿਆਨ 'ਚ ਨੇ, ਉਹ ਮੈਂ ਜ਼ਰੂਰ ਕਰਾਂਗਾ।
ਉਹ ਜ਼ਰੂਰ ਤੁਸੀਂ ਕਰੋਗੇ। ਇਹ ਨੌਜਵਾਨਾਂ ਦੇ ਲਈ ਜਿਵੇਂ ਕਿ ਤੁਸੀਂ ਜਾਣਦੇ ਹੋ ਅਜੋਕੇ ਸਮੇਂ ਦੇ ਵਿੱਚ ਵੈਸੇ ਤਾਂ ਤੁਹਾਡੀ ਸਾਧੂ ਸਿੰਘ ਜੀ ਧਰਮਸੋਤ ਕੈਬਨਿਟ ਮੰਤਰੀ ਪੰਜਾਬ ਨੇ, ਉਹਨਾਂ ਨਾਲ ਕਾਫੀ ਗੂੜ੍ਹੀ ਰਿਸ਼ਤੇਦਾਰੀ ਹੈ, ਤੁਹਾਡੇ ਰਿਸ਼ਤੇ ਵਿੱਚ ਜੀਜਾ ਜੀ ਲੱਗਦੇ ਨੇ, ਤੇ ਦੂਜੀ ਗੱਲ ਇਹ ਹੈ ਕਿ ਸਰਕਾਰ ਵੀ ਤੁਹਾਡੀ ਹੈ, ਤੇ ਅਜੋਕੇ ਸਮੇਂ ਵਿੱਚ ਤੁਹਾਡੀ ਸਰਕਾਰ ਨੇ ਨਸ਼ੇ ਨੂੰ ਕਾਫੀ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਪਿੰਡ ਦੇ ਵਿੱਚ ਤੁਸੀਂ ਨਸ਼ੇ ਦੀ ਰੋਕਥਾਮ ਲਈ ਕੀ ਉਪਰਾਲਾ ਕਰੋਗੇ?
ਪਹਿਲਾਂ ਤਾਂ ਇਹ ਹੈ ਕਿ ਸਾਡੇ ਚਲੋ ਪਿੰਡ ਵਿੱਚ ਨਸ਼ਾ ਮੈਂ ਤਾਂ ਨਹੀਂ ਕਹਿੰਦਾ ਵੀ ਨਹੀਂ ਹੈਗਾ, ਹੈ ਕੁਛ ਪਰਸੈਂਟ ਦਾ 5-10% ਜਿਹੜਾ ਹੈਗਾ, ਕੁਛ ਨੌਜਵਾਨ ਵਿਚਾਰੇ ਉਹਨਾਂ 'ਚ ਲੱਗੇ ਹੋਏ ਨੇ ਜਾਂ ਧੋਖੇ ਨਾਲ ਲਾਤੇ ਨੇ।
ਹੂੰ। ਠੀਕ।
ਅਸੀਂ ਉਹਨਾਂ ਨੂੰ ਉਹਨਾਂ ਦੇ ਸੁਧਾਰ ਲਈ ਇਹ ਕਰਾਂਗੇ ਕਿ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ ਭਰਤੀ ਕਰਵਾਇਆ ਜਾਵੇਗਾ ਤੇ ਜਿਹੜੇ ਬੰਦੇ ਨਸ਼ਾ ਇੱਥੇ ਵੇਚਦੇ ਨੇ ਆ ਕੇ ਜਾਂ ਸਪਲਾਈ ਕਰਦੇ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਉਣ ਲਈ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਾਂਗੇ। ਤੇ ਜਿਹੜੇ ਬੱਚੇ ਲੱਗੇ ਹੋਏ ਨੇ, ਉਹਨਾਂ ਦੇ ਮੁੜ ਵਸੇਵੇਂ ਲਈ ਜਾਂ ਉਹਨਾਂ ਨੂੰ ਸੁਧਾਰ ਕਰਨ ਲਈ ਅਸੀਂ ਬਹੁਤ ਪੂਰੀ ਕੋਸ਼ਿਸ਼ ਕਰਾਂਗੇ। ਤੇ ਨੌਜਵਾਨਾਂ ਲਈ ਮੇਰਾ ਇਹ ਵੀ ਏਜੰਡਾ ਸੀ ਕਿ ਆਪਾਂ ਇੱਕ ਗਰਾਊਂਡ ਇੱਥੇ ਨਵੀਂ ਬਣਾਉਣੀ ਆ, ਸਟੇਡੀਅਮ ਗਰਾਊਂਡ ਤੇ ਇੱਕ ਜਿਮ ਦਾ ਪ੍ਰਬੰਧ ਕਰਨਾ, ਤਾਂ ਕਿ ਜਿਹੜੇ ਬੱਚੇ ਅੱਜ ਕੱਲ੍ਹ ਨਸ਼ਿਆਂ ਵੱਲ ਰੁਝਾਨ ਵੱਧਦਾ, ਉਹ ਆਪਣੇ ਖੇਡਾਂ ਵੱਲ ਧਿਆਨ ਦੇਣ ਤੇ ਆਪਣੇ ਆਪ ਨੂੰ ਫਿਜ਼ੀਕਲੀ ਫਿੱਟ ਕਰਨ।
ਫਿੱਟ ਕਰਨ। ਤੇ ਅਜੋਕੇ ਸਮੇਂ ਮੁਤਾਬਕ ਜਿਸੇ ਤੁਸੀਂ ਨੌਜਵਾਨਾਂ ਲਈ ਇੰਨਾ ਕੁਝ ਸੋਚਿਆ ਹੈਗਾ ਹੈ, ਤੇ ਧੀਆਂ ਵੀ ਸਾਡਾ ਸਿਰ ਦਾ ਤਾਜ ਨੇ, ਲੜਕੀਆਂ ਵੀ ਅਜੋਕੇ ਸਮੇਂ ਦੇ ਨਾਲ ਮਿਲਣਾ ਚਾਹੁੰਦੀਆਂ ਨੇ, ਤੁਸੀਂ ਕੀ ਕਰੋਗੇ, ਕੋਸ਼ਿਸ਼ ਕਰੋਗੇ ਕਿ ਧੀਆਂ ਲਈ ਕੁਝ?
ਧੀਆਂ ਵੀ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਬਰਾਬਰ ਨੇ ਪਰਿਵਾਰ 'ਚ, ਮੁੰਡਿਆਂ ਨਾਲੋਂ ਘੱਟ ਨਹੀਂ ਨੇ।
ਹੂੰ
ਉਹਨਾਂ ਦੇ ਅਸੀਂ ਪੜ੍ਹਾਈ ਤੇ ਖਾਸ ਧਿਆਨ ਦੇਵਾਂਗੇ। ਇਸੇ ਲਈ ਅਸੀਂ ਕਹਿ ਰਹੇ ਹਾਂ ਕਿ +2 ਤੱਕ ਇੱਥੇ ਸਕੂਲ ਹੋ ਜਾਵੇ ਕਿ ਬੱਚਿਆਂ ਨੂੰ ਜਿਹੜਾ ਬਾਹਰ ਜਾਣਾ ਨਾ ਪਵੇ।
ਹੂੰ ਹੂੰ
ਉਹਨਾਂ ਲਈ ਕੋਈ ਨਾ ਕੋਈ ਇੱਥੇ ਸੈਂਟਰ ਖੋਲ੍ਹੇ ਜਾਣਗੇ ਜਿਹਦੇ 'ਚ ਉਹ ਆਪਣਾ ਕੋਈ ਹੁਨਰ ਪ੍ਰਾਪਤ ਕਰ ਸਕਣ।
ਹੂੰ ਹੂੰ
ਜਿਹੜੇ ਬੱਚੇ ਮੰਨ ਲਓ ਵੀ ਬਾਹਰ ਕਾਲਜ 'ਚ ਜਾਣਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਲਈ ਵੀ ਪਰਸਨਲੀ ਹੋਵੇ ਜਾਂ ਸਰਕਾਰੀ ਤੌਰ 'ਤੇ ਵੀ ਹੋਵੇ, ਉਹਨਾਂ ਦੀ ਮਦਦ ਕਰਾਂਗੇ ਬੱਚਿਆਂ ਦੀ।
ਹੂੰ ਹੂੰ
ਵਿਆਹ ਸ਼ਾਦੀਆਂ ਤੁਹਾਨੂੰ ਪਤਾ ਹੈ ਸਕੀਮ ਸਰਕਾਰ ਵੱਲੋਂ ਹੈਗੀ, 21,000 ਸ਼ਗਨ ਸਕੀਮ ਆ।
ਹੂੰ ਹੂੰ ਹੂੰ। ਹਾਂਜੀ। ਹੂੰ।
ਬਾਕੀ ਬੱਚੀਆਂ ਜਦੋਂ ਜੰਮਦੀਆਂ, ਉਹਨਾਂ ਲਈ ਵੀ ਗੌਰਮੈਂਟ ਦੀਆਂ ਸਕੀਮਾਂ ਨੇ। ਉਹ ਵੀ ਜਿਨ੍ਹਾਂ ਪਰਿਵਾਰਾਂ ਤੱਕ ਨਹੀਂ ਪਹੁੰਚੀਆਂ, ਅਸੀਂ ਉਹਨਾਂ ਤੱਕ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਕੋਸ਼ਿਸ਼ ਕਰੋਗੇ। ਤੇ ਜਿਵੇਂ ਕਿ ਨੀਲੇ ਕਾਰਡ ਹੋ ਗਏ, ਪੀਲੇ ਕਾਰਡ ਹੋ ਗਏ, ਪੈਨਸ਼ਨ ਵਗੈਰਾ ਹੋ ਗਈ ਜਾਂ ਕੋਈ ਇੱਦਾਂ ਦੀਆਂ ਹੋਰ ਸਹੂਲਤਾਂ, ਸਰਕਾਰੀ ਸਹੂਲਤਾਂ ਨੇ ਜੋ ਪਿਛਲੇ ਸਮੇਂ ਵਿੱਚ ਪੰਚਾਇਤ ਵੱਡਾ ਪਿੰਡ ਹੋਣ ਕਰਕੇ, ਪੰਚਾਇਤ ਇੱਕ ਹੋਣ ਕਰਕੇ ਕੁਝ ਰਹਿ ਗਏ ਹੋਣ ਜਾਂ ਕੋਈ ਪ੍ਰੋਬਲਮਸ ਕਰਕੇ ਉਹਨਾਂ ਦੀ ਨਾ ਬਣੀਆਂ ਹੋਣ, ਤੇ ਉਹਦੇ ਲਈ ਵੀ ਕੁਝ ਸੋਚੋਗੇ ਤੁਸੀਂ?
ਹਾਂਜੀ, ਜ਼ਰੂਰ ਉਹਦੇ ਲਈ ਵੀ ਸੋਚਾਂਗੇ, ਕਿਉਂਕਿ ਜਿਹੜੇ ਬੰਦੇ ਰਹਿ ਗਏ ਨੇ, ਜਿਨ੍ਹਾਂ ਦੀ ਪੈਨਸ਼ਨਾਂ ਨਹੀਂ ਲੱਗੀਆਂ ਜਾਂ ਮੰਨ ਲਓ ਵੀ ਜਿਨ੍ਹਾਂ ਦੇ ਨੀਲੇ ਕਾਰਡ ਕੱਟ ਹੋ ਗਏ ਕਿਸੇ ਵਿਤਕਰੇ ਕਰਕੇ, ਜਿਹੜੇ ਹੱਕਦਾਰ ਹੋਣਗੇ ਉਹਨਾਂ ਦੀ ਅਸੀਂ ਜ਼ਰੂਰ ਲਵਾਵਾਂਗੇ।
ਹੂੰ ਠੀਕ ਹੈ ਜੀ। ਤੇ ਇਹ ਸੀ ਸਰਪੰਚ ਸਾਹਿਬ ਜਗਜੀਵਨ ਲਾਲ ਜੀ, ਜਿਨ੍ਹਾਂ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਿਆ। ਦੋਸਤੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਦੋਸਤੋ, ਕੀ ਹਾਲ ਚਾਲ ਜੀ? ਮੈਂ ਤੁਹਾਡਾ ਆਪਣਾ ਦਲਵਿੰਦਰ ਦਿਆਲਪੁਰੀ। 11 ਜਨਵਰੀ ਨੂੰ ਸਤਿਆਮ ਕਾਲਜ ਨਕੋਦਰ, ਜ਼ਿਲ੍ਹਾ ਜਲੰਧਰ, ਬਹੁਤ ਵੱਡਾ ਇੱਕ ਪ੍ਰੋਗਰਾਮ ਹੋ ਰਿਹਾ ਉਡਾਰੀਆਂ, ਜਿੱਥੋਂ ਮਨਜੀਤ ਮਾਨ ਸਾਹਿਬ ਔਰ ਰਵਿੰਦਰ ਵਰਮਾ ਜੀ, ਇਹ ਸਾਰੇ ਦਾ ਸਾਰਾ ਪ੍ਰੋਗਰਾਮ ਜਿਹਨਾਂ ਨੇ ਉਲੀਕਿਆ ਹੈ, ਉਹ ਹੈ ਜਰਨਲਿਸਟ, ਸਾਰੇ ਜਰਨਲਿਸਟ, ਸਤਿਕਾਰਯੋਗ ਪੱਤਰਕਾਰ ਸਾਹਿਬਾਨ, electronic media, print media journalist, press club Punjab ਵੱਲੋਂ ਇਹ ਉਲੀਕਿਆ ਜਾ ਰਿਹਾ ਪ੍ਰੋਗਰਾਮ, ਜਿਸ ਵਿੱਚ ਸਿਆਸੀ, ਧਾਰਮਿਕ ਲੋਕ ਔਰ ਬੁੱਧੀਜੀਵੀ ਲੋਕ, ਪ੍ਰੋਫੈਸਰ ਲੋਕ ਸਾਰੇ ਆ ਰਹੇ ਨੇ। ਜਿਨ੍ਹਾਂ ਨੇ ਵਧੀਆ ਕੰਮ ਕੀਤਾ, ਉਹਨਾਂ ਨੂੰ ਆਨਰ ਵੀ ਕਰਨ ਜਾ ਰਹੇ ਹਾਂ ਇਹ ਜਰਨਲਿਸਟ, ਕਿਉਂਕਿ ਮੈਂ ਵੀ ਇੱਕ ਉਸ ਕਲੱਬ ਦਾ ਛੋਟਾ ਜਿਹਾ ਮੈਂਬਰ ਹਾਂ। ਸਾਰੇ ਕਲਾਕਾਰ ਸਤਿਕਾਰਯੋਗ ਸਾਡੇ ਲੈਂਬਰ ਹੁਸੈਨਪੁਰੀ ਸਾਹਿਬ, ਸਤਿਕਾਰਯੋਗ ਸਾਡੇ ਉਸਤਾਦਾਂ ਦੇ ਸਮਾਨ ਸੁਰਿੰਦਰ ਸ਼ਿੰਦਾ ਜੀ ਤੇ ਸਰਦੂਲ ਸਿਕੰਦਰ ਸਾਹਿਬ, ਕਲੇਰ ਕੰਠ ਸਾਹਿਬ, ਭੋਟੂ ਸ਼ਾਹ ਜੀ, ਸਾਰਿਆਂ ਨੇ ਰਲ ਕੇ ਅਸੀਂ ਉਡਾਰੀਆਂ ਮਾਰਨੀਆਂ। ਤੁਸੀਂ ਸਾਨੂੰ ਸਾਥ ਦੇਣਾ। ਆਪਾਂ ਮਿਲਦੇ ਹਾਂ 11 ਜਨਵਰੀ, ਮੈਂ ਉੱਥੇ ਆ ਰਿਹਾ, ਤੁਸੀਂ ਜ਼ਰੂਰ ਆਉਣਾ। ਸਤਿਅਮ ਕਾਲਜ ਨਕੋਦਰ।
ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਗੱਲ ਕਰਦੇ ਹਾਂ ਕੁਝ ਪਿੰਡ ਵਾਸੀਆਂ ਦੇ ਨਾਲ ਕਿ ਉਹਨਾਂ ਨੇ ਇੰਨਾ ਵਧੀਆ ਨੁਮਾਇੰਦਾ, ਜੋ ਨੌਜਵਾਨ ਖੁਦ ਵੀ ਹੈ, ਉਹਨਾਂ ਨੂੰ ਚੁਣਿਆ ਹੈ, ਕੀ ਸੋਚ ਸਮਝ ਕੇ ਚੁਣਿਆ ਹੈ? ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਰਾਹੁਲ ਹੈ ਜੀ।
ਛੋਟੇ ਭਾਈ, ਤੁਸੀਂ ਨੁਮਾਇੰਦਾ ਚੁਣਿਆ, ਆਪਣੇ ਪਿੰਡ ਦਾ ਸਰਪੰਚ ਚੁਣਿਆ, ਤੇ ਕੀ ਆਸ ਰੱਖਦੇ ਹੋ, ਕੀ ਰੱਖਦੇ ਹੋ ਉਹਦੇ ਕੋਲੋਂ?
ਅਸੀਂ ਸਰਪੰਚ ਸਾਹਿਬ ਤੋਂ ਇਹੀ ਆਸ ਰੱਖਦੇ ਹਾਂ ਕਿ ਸਾਨੂੰ ਖੇਡਣ ਲਈ ਗਰਾਊਂਡ ਦੇ ਕੇ ਦੇਣ ਅਤੇ ਜਿੰਮ ਦਾ ਪ੍ਰਬੰਧ ਕਰਕੇ ਦੇਣ।
ਠੀਕ ਹੈ ਜੀ। ਤੇ ਤੁਸੀਂ ਇਹ ਸੋਚ ਸਮਝ ਸਕਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ੇ ਦੀ ਹੈ ਕੁਛ?
ਹੈ, ਨਸ਼ੇ ਦੀ ਹੈ, ਉਹ ਵੀ ਕਰਨਗੇ ਸਰਪੰਚ ਸਾਹਿਬ।
ਸਰਪੰਚ ਸਾਹਿਬ ਤੋਂ ਆਸ ਰੱਖਦੇ ਹੋ ਕਿ ਨਸ਼ੇ ਨੂੰ ਦੂਰ ਕਰਨ ਲਈ ਉਪਰਾਲਾ ਜ਼ਰੂਰ ਕਰਨਗੇ?
ਹਾਂਜੀ। ਹਾਂਜੀ, ਜ਼ਰੂਰ ਕਰਨਗੇ।
ਠੀਕ ਹੈ। ਤਾਂ ਅਸੀਂ ਹੋਰ ਗੱਲ ਕਰਾਂਗੇ ਹਾਲੇ ਪਿੰਡ ਵਾਸੀਆਂ ਦੇ ਨਾਲ। ਅਸੀਂ ਹੁਣ ਪਿੰਡ ਵਾਸੀਆਂ ਦੇ ਕੋਲ ਆਏ ਆ, ਮਾਤਾ ਜੀ ਬੈਠੇ ਇੱਕ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਹਾਸਲ ਕਰਦੇ ਹਾਂ ਕਿ ਨਵੇਂ ਸਰਪੰਚ ਪਿੰਡ ਚੁਣੇ ਗਏ ਆ ਜਗਜੀਵਨ ਲਾਲ, ਉਹਨਾਂ ਬਾਰੇ ਜਾਣਕਾਰੀ ਕਰ ਲੈਂਦੇ ਹਾਂ ਕੁਛ। ਮਾਤਾ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਆਪਣਾ? ਨਿਰਮਲਾ ਮਾਤਾ। ਮਾਤਾ ਜੀ, ਆਪਣੇ ਸਰਪੰਚ ਜਗਜੀਵਨ ਲਾਲ ਜੀ ਇੱਥੇ ਨਵੇਂ ਬਣੇ ਆ, ਤੇ ਤੁਸੀਂ ਕੀ ਆਸ ਰੱਖਦੇ ਆ ਕਿ ਤੁਹਾਡੇ ਲਈ ਉਹ ਕੀ ਕਰਨ, ਪਿੰਡ ਲਈ ਕੀ ਕਰਨ?
ਉਹ ਕਹਿੰਦੇ ਸਭ ਕੁਛ ਕਰਾਂਗੇ ਅਸੀਂ ਪਿੰਡ
ਕੀ ਕਰਨਗੇ ਪਿੰਡ ਦੇ ਲਈ?
ਵੀ ਜੋ ਸੁਧਾਰ ਆ ਸਾਰਾ ਕਰਾਂਗੇ।
ਕਿਸ ਤਰ੍ਹਾਂ ਦਾ ਸੁਧਾਰ ਚਾਹੁੰਦੇ ਆ ਤੁਸੀਂ ਪਿੰਡ ਦੇ ਵਿੱਚ?
ਤੇ ਗਲੀਆਂ ਬਣਨੀਆਂ ਚਾਹੀਦੀਆਂ, ਲਾਈਟਾਂ ਲੱਗਣੀਆਂ ਚਾਹੀਦੀਆਂ।
ਅੱਛਾ, ਤੇ ਇਸ ਤੋਂ ਉੱਪਰ ਹੋਰ ਕੀ ਕਰਨ ਉਹ ਪਿੰਡ ਲਈ?
ਇੱਕ ਇੱਥੇ ਹਾਲ ਬਣਾਉਣ ਵਿਆਹ ਵਾਸਤੇ ਲੜਕੀਆਂ ਵਾਸਤੇ।
ਅੱਛਾ ਜੀ, ਠੀਕ ਹੈ, ਧੰਨਵਾਦ। ਤੇ ਮਾਤਾ ਜੀ ਨੇ ਕਿਹਾ ਕਿ ਉਹਨਾਂ ਨੇ ਬਹੁਤ ਵਾਅਦੇ ਕੀਤੇ ਨੇ ਪਿੰਡ ਦੇ ਲਈ ਕਿ ਗਲੀਆਂ ਨਾਲੀਆਂ ਸਾਰੀਆਂ ਬਣਾਉਣਗੇ ਤੇ ਲੜਕੀਆਂ ਦੇ ਲਈ ਹਾਲ, ਵਿਆਹ ਦੇ ਲਈ ਉਹ ਵੀ, ਸ਼ਾਦੀਆਂ ਲਈ ਉਹ ਵੀ ਬਣਾਉਣਗੇ। ਤੋਂ ਗੱਲ ਕਰਕੇ ਬੜਾ ਚੰਗਾ ਲੱਗਿਆ ਜਗਜੀਵਨ ਲਾਲ ਜੀ ਨਾਲ। ਮੈਂ KS ਨੂਰ, ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਤੋਂ ਕੈਮਰਾਮੈਨ ਅਜੇ ਕੌਸ਼ਲ ਦੇ ਨਾਲ। ਇਹ ਪ੍ਰੋਗਰਾਮ ਆਪ ਜੀ ਨੂੰ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਇਨਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।